ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਅੱਜ ਆਪਾਂ ਨੇ ਇੱਕ ਟਰੈਕਟਰ ਸੇਲ ਕੀਤਾ ਜੀ ਹੋਰ, Farmtrac ਪੰਤਾਲੀ। ਤੇ ਬਾਈ ਨੇ ਸਾਡੇ ਲੋਕਲ ਆ, ਟਰੈਕਟਰ ਆਪਣੇ ਕੋਲ ਵਿੱਚ ਆਇਆ ਵਾ ਸੀਗਾ ਬਾਈ ਇਹ। ਕਈ ਵਾਰ ਤੁਸੀਂ ਸ਼ਾਇਦ ਦੇਖਿਆ ਵੀ ਹੋ ਸਕਦਾ ਵੀਡੀਓ ਦੇ ਵਿੱਚ ਟਰੈਕਟਰ, ਠੀਕ ਹੈ ਜੀ। ਤੇ ਟਰੈਕਟਰ ਬਹੁਤ ਸੋਹਣਾ ਕੰਡੀਸ਼ਨ ਦਾ, ਸੱਤ ਮਾਡਲ ਹੈ, ਟਾਇਰ ਟੂਰ ਜਮਾਂ ਨਵੇਂ ਆ ਟਰੈਕਟਰ ਦੇ, ਮੁਰਲੇ ਵੀ ਰੇਡੀਅਲ ਟਾਇਰ ਪਏ ਹੋਏ ਆ। ਤੇ ਬੰਪਰ ਬੁੰਪਰ ਸਾਰਾ ਪੂਰਾ ਕੁਝ ਲੱਗਿਆ ਹੋਇਆ ਟਰੈਕਟਰ ਨੂੰ, ਪੂਰਾ ਸ਼ੌਕੀਨ ਵਾਲਾ ਟਰੈਕਟਰ ਹੈ। ਤੇ ਸਾਡੇ ਲੋਕਲ ਪਿੰਡ ਹੈ ਜੀ ਕੰਦੋਲਾ, ਉੱਥੇ ਚੱਲਿਆ ਟਰੈਕਟਰ ਇਹ। ਤੇ ਆਪਾਂ ਤੁਹਾਨੂੰ ਬਾਈ ਨਾਲ ਵੀ ਮਿਲਾਉਂਦੇ ਆ, ਟਰੈਕਟਰ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦੇਵਾਂਗੇ, ਤੇ ਬਣੇ ਰਹੋ ਬਲੌਗ ਦੇ ਵਿੱਚ ਜੀ। ਬਾਈ ਡਿਲੀਵਰੀ ਅੱਜ ਅਸੀਂ ਇੰਡੋ ਫਾਰਮ ਦੀ ਚਾਬੀ ਨਾਲ ਦੇਣੀ ਆ। ਲੈ ਜੀ, ਮੁਬਾਰਕਾਂ ਬਹੁਤ ਬਹੁਤ ਬਾਈ ਨੂੰ ਸਾਡੇ ਵੱਲੋਂ ਟਰੈਕਟਰ ਦੀਆਂ। ਆ ਠੀਕ ਆ ਮਾਮਾ ਜੀ, ਓਕੇ ਜੀ, ਮੁਬਾਰਕਾਂ ਬਾਈ ਟਰੈਕਟਰ ਦੀਆਂ ਬਹੁਤ ਬਹੁਤ।
ਠੀਕ ਹੈ ਪੁੱਤ,
ਤੁਹਾਨੂੰ ਵੀ ਤੁਹਾਨੂੰ ਵੀ ਜੀ।
ਟਰੈਕਟਰ ਬਾਈ ਨੇ ਨਹੀਂ ਲਿਆ ਜੀ? ਠੀਕ ਆ ਜੀ।
ਬਹੁਤ ਬਹੁਤ ਤੁਹਾਨੂੰ ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਬੇਟਾ ਆਪਣਾ।
ਕਿਹੜਾ ਪਿੰਡ ਆ ਬਾਈ ਦੱਸੋ ਮਾੜਾ ਜਿਹਾ ਵੀਡੀਓ ਦੱਸ ਦਿਓ। ਆਜੋ ਇੱਥੇ ਨੂੰ ਆਜੋ ਬਾਈ, ਤੁਸੀਂ ਵੀ ਆਜੋ ਮਾੜਾ ਜਿਹਾ ਨਾਲ ਨੂੰ।
ਪਿੰਡ ਕੰਦੋਲਾ ਜੀ,
ਪਿੰਡ ਕੰਦੋਲਾ,
ਜ਼ਿਲ੍ਹਾ ਰੋਪੜ ਆ।
ਚਮਕੌਰ ਸਾਹਿਬ ਦੇ ਜਮਾ ਲਾਗੇ ਪਿੰਡ ਹੈ ਨਾ ਜੀ?
ਹਾਂਜੀ ਹਾਂਜੀ ਲੱਗ
ਬਿਲਕੁਲ ਜੀ।
ਠੀਕ ਹੈ ਜੀ। ਕਿਲੋਮੀਟਰ ਤੇ ਹੋਊਗਾ ਚਮਕੌਰ ਸਾਹਿਬ ਤੋਂ?
ਬਸ ਡੇਢ ਕੁ ਕਿਲੋਮੀਟਰ ਵਿੱਚੇ ਕਹਿ ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਨੇ ਮਾਮਾ ਜੀ ਕਹਿੰਦੇ ਵੀ ਅਸੀਂ ਮੰਡੀਆਂ ਮੁੰਡੀਆਂ ਉਧਰ ਸਾਰਾ ਦੇਖ ਕੇ ਆਏ ਟਰੈਕਟਰ, ਉੱਥੇ ਵੀ ਕੋਈ ਟਰੈਕਟਰ ਪਸੰਦ ਆ ਗਿਆ ਸੀ ਬਾਈ ਇਹਨਾਂ ਨੂੰ, ਸੌਦਾ ਰਹਿ ਗਿਆ ਬਾਈ ਕਹਿੰਦੇ ਮਾੜੇ ਮੋਟੇ ਉਹਦੇ ਕਰਕੇ।
ਹੂੰ ਹੂੰ ਤੂੰ ਪੁੱਤ ਸਭ ਤੋਂ ਵਧੀਆ ਟਰੈਕਟਰ ਔਰ ਸਸਤਾ ਇਹ ਰੋਪੜ ਤੇ ਮਿਲਣਾ, ਦਸ ਕਿਲੋਮੀਟਰ ਸਾਈਡ ਤੇ ਰੋਪੜ ਤੇ, ਇਕੱਲਾ ਰੋਪੜ ਸ਼ਹਿਰ ਨਹੀਂ, ਦਸ ਕਿਲੋਮੀਟਰ ਸਾਈਡ ਤੇ ਵੀ ਆ ਕੇ।
ਹਾਂ ਹਾਂ, ਠੀਕ ਹੈ ਜੀ। ਹਾਂ ਨਹੀਂ ਮਤਲਬ ਕਿ ਮੈਂ ਬਾਈ ਦੱਸਿਆ ਵੀ ਆਪਣੇ ਏਰੀਆ ਦਾ ਟਰੈਕਟਰ ਵਧੀਆ ਹੁੰਦੇ ਆ ਹਨਾ ਜੀ?
ਹਾਂ, ਜਿੱਥੇ ਮਰਜ਼ੀ ਘੁੰਮਣ ਬੰਦਾ, ਆਲ ਇੰਡੀਆ,
ਨਹੀਂ ਵਧੀਆ ਵਧੀਆ ਡੀਲ ਵੀ ਕੀਤੀ ਅਤੇ
ਹਾਂ
ਰੇਟ ਵੀ ਜਾਇਜ਼।
ਵਧੀਆ ਜਾਇਜ਼ ਸਿਰ ਸਾਨੂੰ ਟਰੈਕਟਰ ਮਿਲਿਆ।
ਠੀਕ ਹੈ ਜੀ, ਬਿਲਕੁਲ ਜੀ।
ਬਾਈ ਥੋੜੀ ਕਸਾਈ ਵੱਧ ਕਰ ਗਏ।
ਹਾਂ
ਮੈਂ ਪੰਪ ਜਿਹਾ ਮਾਰਿਆ ਥਾ, ਮੈਂ ਕਿਹਾ ਵੀ ਕੰਦੋਲੇ 'ਚ ਫਾਰਮਾਂ ਮੋਟੀਆਂ, ਜਿਹੜੀ ਬਾਈ ਉਹਨੇ ਆਇਆ ਨਹੀਂ ਪੰਪ 'ਚ, ਕਹਿੰਦੇ ਵੀ ਸਾਡਾ ਕੰਮ ਔਖਾ ਹੈ, ਪਤਾ ਹੀ ਕੁਝ ਦੇਣਾ।
ਹਾਂ, ਫਰਕ ਪਿਆ ਨਹੀਂ ਕੋਈ? ਅੱਛਾ, ਵੀ ਹੋਰ ਹੋਣਗੇ।
ਹਾਂ ਚਲੋ ਕੋਈ ਗੱਲ ਨਹੀਂ, ਵਧੀਆ ਹੋ ਗਿਆ।
ਬਾਕੀ ਮਾਮਾ ਜੀ ਚਲੋ ਲੈਣੇ ਵਾਲੇ ਨੂੰ ਹੁੰਦਾ ਹੀ ਹੈ ਜੀ, ਆਪਾਂ ਨੂੰ ਵੀ ਹੁੰਦਾ ਵੱਧ ਵਿਕ ਜਾਵੇ, ਲੈਣੇ ਵਾਲੇ ਨੂੰ ਹੁੰਦਾ ਚਲੋ ਘੱਟ ਮਿਲ ਜਾਵੇ ਹਨਾ ਜੀ।
ਹੁੰਦਾ ਵੀ ਅਸੀਂ ਲੈਂਦੇ, ਅਸੀਂ ਕਸਾਈ ਕਰਦੇ ਹਾਂ, ਹੁੰਦਾ ਹੀ ਹੈ। ਵੇਚਣ ਵਾਲਾ ਕਹਿੰਦਾ ਵੱਧ ਵਿਕ ਜੇ, ਲੈਣ ਵਾਲਾ ਕਹਿੰਦਾ ਘੱਟ ਮਿਲ ਜੇ।
ਹੂੰ ਹਾਂ ਜੀ ਹਾਂ।
ਚਲੋ ਕੋਈ ਨਾ, ਕੰਮ ਚੱਲਦੇ ਹੀ ਰਹਿਣੇ। ਬਾਕੀ ਬਾਈ ਦਾ ਸੁਭਾਅ ਬੜੇ ਚੰਗੇ ਲੱਗੇ, ਪੂਰੀ ਤਸੱਲੀ ਆ।
ਤੇ ਬਾਕੀ ਚਲੋ ਬਾਈ ਇਹਨਾਂ ਨੂੰ ਟਰੈਕਟਰ ਦੀ ਤਸੱਲੀ ਦਿੱਤੀ ਆ, ਟਰੈਕਟਰ ਚੰਗਾ ਜੀ,
ਟਰੈਕਟਰ ਵਧੀਆ, ਬੰਦਾ ਵਧੀਆ ਕੋਲ ਵਧੀਆ
ਵਧੀਆ ਬੰਦੇ ਕੋਲੋਂ ਟਰੈਕਟਰ ਆਇਆ ਬਾਈ ਜੀ।
ਠੀਕ ਹੈ ਜੀ, ਬਿਲਕੁਲ
ਕੋਲ ਤੇ ਜਿਹੜੇ ਬੰਦੇ ਨਵਾਂ ਟਰੈਕਟਰ ਉਹਨਾਂ ਦੇ ਕੋਲ ਤੋਂ ਹੀ ਆਪਣੇ ਕੋਲ ਆਇਆ।
ਹਾਂ ਹਾਂ, ਸਾਰਾ ਦੇਖੋ ਵੀ
ਠੀਕ।
ਹਾਂ, ਕੋਈ ਐਸੀ ਵੈਸੀ ਗੱਲ ਨਹੀਂ ਵੀ ਨੌ ਕਿਸੇ ਦੇ ਆ ਵੀ ਆਪਾਂ ਰਸਤੇ
ਆਓ।
ਨਹੀਂ ਸਾਨੂੰ ਹਾਂਜੀ ਨਹੀਂ ਠੀਕ ਹੈ ਜੀ।
'ਚੋਂ ਫੜ ਲਿਆ, ਉਹ ਨਹੀਂ ਗੱਲ। ਹਾਂ, ਉਹ ਚੱਕਰ।
ਬਾਕੀ ਅਸੀਂ ਵੀਡੀਓ ਦੇਖਦੇ ਸੀ ਤੁਹਾਡੀਆਂ, ਤੁਹਾਨੂੰ ਵੀ ਵੀਡੀਓ ਨੇ ਦੇਖਿਆ ਲੱਕੀ ਦੀ ਵੀ ਅਤੇ ਵਧੀਆ।
ਹਾਂਜੀ ਬਿਲਕੁਲ ਜੀ, ਹੂੰ ਹੁਣ ਤਾਂ ਆਪਣਾ ਸੌਦਾ ਹੋ ਗਿਆ, ਇਹ ਘੱਟੇ ਵਾਲਾ ਬਣ ਨਹੀਂ ਹੈ।
ਹਾਂਜੀ।
ਸਾਲ ਦੋ ਸਾਲ ਨੂੰ ਤੋੜਿਓ ਨਾ ਕੁਛ, ਚਲਾ ਲਿਓ ਜਿੰਨਾ ਮਰਜ਼ੀ, ਇੰਨੇ ਦੇ ਨਾ ਫਿਰ ਵਿਕ ਜਾਣਾ।
ਬਿਲਕੁਲ ਜੀ ਬਿਲਕੁਲ।
ਸਹੀ
ਹੂੰ
ਅਸੀਂ ਤਾਂ ਕਹਿੰਦੇ ਵੀ ਮਹਾਰਾਜ ਕਰੇ ਵਾਧਾ ਦਵੇ ਤੁਹਾਨੂੰ, ਪਰ ਇਹ ਘੱਟ ਵਾਲਾ ਕੰਮ ਤਾਂ ਹੈ ਨਹੀਂ।
ਠੀਕ ਹੈ ਜੀ।
ਹਾਂ, ਟਰੈਕਟਰ ਵਧੀਆ, ਟਰੈਕਟਰ ਟਰੈਕਟਰ ਵੀ ਚੰਗਾ, ਟੱਚਿੰਗ ਟੁਚਿੰਗ ਹੈ ਨਹੀਂ ਕਿਤੇ, ਸਾਫ ਸੁਥਰਾ
ਹਾਂਜੀ ਹਾਂਜੀ, ਉਹੀ ਗੱਲ ਹੈ ਜੀ। ਤੇ ਬਾਕੀ ਚਲੋ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਚਲਾਓ ਦੇਖੋ
ਓਕੇ ਜੀ, ਤੁਹਾਡਾ ਵੀ।
ਤੇ ਆ ਵੀ ਬਾਈ ਨਾਲ ਆ ਜੀ। ਹੋਰ ਬਾਈ ਠੀਕ ਹੈ ਜੀ? ਬਾਈ ਦਾ ਪਿੰਡ ਵੀ ਕੰਦੋਲਾ ਹੀ ਆ?
ਹਾਂ ਜੀ, ਵਧੀਆ। ਹਾਂ ਜੀ, ਮੈਂ ਪਿੰਡ ਕੰਦੋਲਾ ਹੀ ਆ।
ਅੱਛਾ ਅੱਛਾ, ਠੀਕ ਹੈ ਜੀ। ਬਾਈ ਨੇ ਵੱਧ ਜ਼ੋਰ ਮਾਰਿਆ ਬਾਈ ਤੇਰੇ ਨਾਲੋਂ, ਬਾਈ ਹਜੇ ਘੱਟ ਬੋਲਿਆ, ਬਾਈ ਨੇ ਥੋੜਾ ਜਿਹਾ ਵੱਧ ਜ਼ੋਰ ਲਾਇਆ।
ਜ਼ਿੰਮੇਵਾਰੀ ਇਹਦੇ 'ਤੇ ਸੀਗੀ ਸਾਰੀ।
ਪਰਮਾਤਮਾ ਵਾਧਾ ਕਰੇ।
ਅੱਛਾ ਜੀ, ਠੀਕ ਆ। ਕਾਰੀਗਰ ਉਹਨੂੰ ਟਰੈਕਟਰ ਦਾ ਬਾਈ ਉਹ ਵੱਧ ਲੱਗਦਾ।
ਅੱਛਾ ਠੀਕ ਆ ਜੀ। ਚਲੋ ਬਾਈ, ਚੱਕਰ ਹੋਰ ਆ ਬਾਈ, ਇਕੱਲੇ ਬੰਦੇ ਦਾ ਥੋੜਾ ਹੌਸਲਾ, ਨਾਲ ਬੰਦਾ ਹੋਵੇ ਬੰਦੇ ਨੂੰ ਹੌਸਲਾ ਪੈ ਜਾਂਦਾ। ਹੁਣ ਜਿਹੜੇ ਬੰਦੇ ਨੇ ਚੀਜ਼ ਲੈਣੀ ਕਦੇ, ਉਹਨੂੰ ਥੋੜੀ ਝਿਜਕ ਹੁੰਦੀ ਹੈ ਚੀਜ਼ ਦੀ, ਹਨਾ ਵੀ ਵੀ ਕਿਤੇ ਕੋਈ ਗਲਤ ਚੀਜ਼ ਨਾ ਲੈ ਹੋ ਜਾਵੇ।
ਹੁਣ ਡੇ ਮਤਲਬ ਡੇਲੀ ਦੇ ਕੰਮ ਇਹ ਟਰੈਕਟਰ 'ਤੇ ਰਹਿੰਦੇ ਆ ਇਹ, ਇਸ ਕਰਕੇ ਥੋੜਾ ਜਿਹਾ ਫਰਕ ਤਾਂ ਹੁੰਦਾ।
ਠੀਕ ਹੈ ਜੀ। ਹਾਂਜੀ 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 ਹਾਂ ਬਾਈ, ਜਿਹੜਾ ਬੰਦਾ ਰੋਜ਼ ਟਰੈਕਟਰ ਚਲਾਉਂਦਾ ਉਹਨੂੰ ਪਤਾ ਰਹਿੰਦਾ ਇਹ ਚੀਜ਼ ਦਾ। ਠੀਕ ਹੈ ਜੀ। ਤੇ ਬਾਕੀ ਠੀਕ ਆ ਬਾਈ ਜੀ, ਓਕੇ ਜੀ, ਲਓ ਰੱਬ ਦਾ ਨਾਂ।
ਬਹੁਤ ਧੰਨਵਾਦ ਵੀਰੇ ਤੁਹਾਡਾ ਵੀ।
ਕੋਈ ਗੱਲ ਨਹੀਂ ਬਾਈ, ਸ਼ੁਕਰੀਆ ਬਹੁਤ ਬਹੁਤ। ਲੋ ਜੀ ਬਾਈ, ਬਾਈ ਇਹਨਾਂ ਨੇ ਵਧੀਆ ਗੱਲਬਾਤ ਕਰੀ ਤੇ ਸਾਨੂੰ ਵੀ ਖੁਸ਼ੀ ਹੁੰਦੀ ਬਾਈ, ਚਲੋ ਸਾਡੇ ਲੋਕਲ ਟਰੈਕਟਰ ਵਿਕਦਾ। ਟਰੈਕਟਰ ਵੀ ਬਾਈ ਚੰਗਾ, ਜਿਹੜਾ ਵਧੀਆ ਟਰੈਕਟਰ ਹੁੰਦਾ ਅਸੀਂ ਆਪ ਚਾਹੁੰਦੇ ਆ ਵੀ ਵਧੀਆ ਬੰਦੇ ਕੋਲ ਜਾਵੇ, ਜਿਹੜਾ ਬੰਦਾ ਲੈ ਕੇ ਚੀਜ਼ ਯਾਦ ਰੱਖੇ। ਚਲੋ ਬਾਕੀ ਚੀਜ਼ ਦਾ ਬਾਈ, ਜਿਵੇਂ ਕਿ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਸਾਡੇ ਕੋਲ ਵੀ ਟਰੈਕਟਰ ਜ਼ਿਮੀਂਦਾਰਾਂ ਦੇ ਚੱਲੇ ਹੋਏ ਆਉਂਦੇ ਆ, ਠੀਕ ਹੈ। ਜਿਵੇਂ ਸਾਨੂੰ ਜ਼ਿਮੀਂਦਾਰ ਗਾਹਾਂ ਤੇ ਭਰੋਸਾ ਦਿੰਦਾ, ਉਹੀ ਭਰੋਸਾ ਅਸੀਂ ਅੱਗੇ ਜ਼ਿਮੀਂਦਾਰ ਨੂੰ ਦਿੰਦੇ ਆ, ਠੀਕ ਹੈ ਜੀ। ਤੇ ਬਾਕੀ ਚਲੋ ਚੀਜ਼ ਕੋਈ ਵੀ ਆ ਵਰਤ ਕੇ ਚਲਾ ਕੇ ਪਤਾ ਲੱਗਦੀ ਆ, ਕੋਈ ਚਾਹੇ ਵਪਾਰੀ ਆ ਚਾਹੇ ਕੋਈ ਜ਼ਿਮੀਂਦਾਰ ਆ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਝੂਠ ਨਾ ਆਪਣਾ ਕੋਈ ਕੰਮ ਹੈ ਜੀ। ਆਪਣਾ ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਆ, ਹਰੇਕ ਤੁਹਾਨੂੰ ਦੇਖਦੇ ਆ ਵੀ ਅਸੀਂ ਹਰੇਕ ਕਸਟਮਰ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਗੱਲਬਾਤ ਕਰਾਉਂਦੇ ਆ। ਇਹਦਾ ਸਾਡਾ ਮੇਨ ਮਕਸਦ ਆਹੀ ਹੁੰਦਾ, ਠੀਕ ਹੈ ਜੀ। ਤੇ ਬਾਕੀ ਦੇਖੋ ਪਿੱਛੇ ਦੇ ਹੁੱਕ ਟਰੈਕਟਰ ਦੀ ਐਨ ਵਧੀਆ ਲੱਗੀ ਵੀ ਹੈ ਵੀ ਪੀ ਵੀ ਪੈਂਹਠ ਨੰਬਰ ਹੈ ਮੋਹਾਲੀ ਦਾ, ਬੈਟਰੀ ਬੂਟਰੀ ਓਕੇ ਸਾਰਾ ਕੁਝ। ਤੇ ਤੇ ਬਾਈ ਸਾਨੂੰ ਅੱਜ ਹਨੇਰਾ ਵੈਸੇ ਹੋ ਗਿਆ ਸੀ, ਇਹ ਟਾਈਮ ਨਹੀਂ ਟਰੈਕਟਰ ਲਾ ਕੇ ਅੰਦਰ ਲੰਘ ਜਾਂਦੇ ਆ। ਤੇ ਟਰੈਕਟਰ ਅੱਜ ਆਪਣਾ ਇੱਕ ਹੋਰ ਵਿਕ ਗਿਆ ਜੀ, ਦੋ ਤਿੰਨ ਟਰੈਕਟਰ ਵਿਕ ਗਏ ਆਪਣੇ, ਯਾਨੀ ਕਿ ਜਿਹੜੇ ਵਧੀਆ ਟਰੈਕਟਰ ਸੀ ਲਗਭਗ ਸਾਰੇ ਆਪਣੇ ਕੋਲ ਤੇ ਵਿਕੇ ਗਏ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਹੈ ਬਾਈ, ਬਾਕੀ ਤੁਹਾਡਾ ਪਿਆਰ ਆ ਸਾਰਿਆਂ ਦਾ। ਲਓ ਜੀ ਬਾਈ, ਕਰਤਾ ਜੀ ਅਲਵਿਦਾ ਪੰਤਾਲੀ, ਮੁਬਾਰਕਾਂ ਬਾਈ ਉਹਨਾਂ ਨੂੰ ਬਹੁਤ। ਚੰਗਾ ਵੀਰੇ, ਧੰਨਵਾਦ ਤੁਹਾਡਾ। ਬਾਕੀ ਆਪਣਾ ਤਾਂ ਬਾਈ ਇਹੀ ਹੁੰਦਾ ਵੀ ਬੰਦਾ ਜਿੰਨੇ ਚਾਅ ਨਾਲ ਟਰੈਕਟਰ ਲੈ ਕੇ ਗਿਆ ਸਾਡੇ ਕੋਲੋਂ, ਉਨਾ ਹੀ ਵਧੀਆ ਉਹਦੇ ਕੋਲ ਟਰੈਕਟਰ ਚੱਲੇ, ਉਹਦਾ ਕੰਮ ਸਾਰੇ। ਤੇ ਬਾਕੀ ਠੀਕ ਆ ਬਾਈ ਜੀ, ਧੰਨਵਾਦ ਜੀ। ਤੇ ਬਾਕੀ ਬਾਈ ਆਪਣਾ YouTube ਕਰਕੇ ਆਪਾਂ ਨੂੰ ਕਾਫੀ ਇਸ ਚੀਜ਼ ਦਾ ਉਹ ਹੈ, ਜਿਹੜੇ ਚਲੋ ਬਹੁਤ ਵੀਰ ਆਪਣੇ ਨਾਲ ਇੱਦਾਂ ਦੇ ਜੁੜੇ ਹੋਏ ਆ ਜਿਨ੍ਹਾਂ ਨੇ ਆਪਣੇ ਤੋਂ ਕੋਈ ਚੀਜ਼ ਟਰੈਕਟਰ ਨਹੀਂ ਵੀ ਲੈਣਾ, ਸਿਰਫ ਆਪਾਂ ਨੂੰ ਪਿਆਰ ਨਾਲ ਸਿਰਫ ਇੱਕ ਸ਼ੌਂਕ ਦੇ ਵਾਸਤੇ ਦੇਖਦੇ ਆ, ਤੇ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਠੀਕ ਹੈ ਜੀ। ਤੇ ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਬਾਈ ਚੀਜ਼ ਲੈਣੀ ਹੁੰਦੀ ਆ, ਕੋਈ ਚੀਜ਼ ਬੰਦਾ ਲੱਭਦਾ ਹੁੰਦਾ, ਉਹਨੂੰ ਚੀਜ਼ ਮਿਲ ਜਾਂਦੀ ਆ, ਸਾਡੀ ਵੀ ਚਲੋ ਚੀਜ਼ ਵਿਕ ਜਾਂਦੀ ਆ। ਇਸ ਚੀਜ਼ ਦਾ ਕਾਫੀ ਬੈਨੀਫਿਟ ਹੈ ਬਾਈ, ਹੋਰ ਤਾਂ ਪਤਾ ਨਹੀਂ ਮੈਨੂੰ, ਮਤਲਬ ਕਿ ਇਸ ਚੀਜ਼ ਦਾ ਹੈਗਾ। ਤੇ ਬਾਕੀ ਆਪਣੇ ਕੋਲ ਨਵੇਂ ਟਰੈਕਟਰ ਵੀ ਇੱਕ ਬਾਈ ਨਹੀਂ ਆਏ ਹੋਏ ਆ, ਨਵੇਂ ਦੀ ਗੱਲਬਾਤ ਕਰਦੇ ਆ। ਤੇ ਇੱਕ ਦੋ ਟਰੈਕਟਰ ਆਪਣੇ, ਦੋ ਟਰੈਕਟਰ ਬੁੱਕ ਵੀ ਹੋਏ ਹੋਏ ਆ ਨਵੇਂ ਜੀ, ਉਹ ਵੀ ਆਪਾਂ ਨੇ ਦੇ ਦੇਣੇ ਆ ਬਾਈ, ਹਾਂ ਦੋ ਚਾਰ ਦਿਨ ਦੇ ਵਿੱਚ ਵਿੱਚ, ਠੀਕ ਹੈ ਜੀ। ਬਾਕੀ ਦਿਨ ਬਾਈ ਤੁਹਾਨੂੰ ਪਤਾ ਕਾਫੀ ਛੋਟੇ ਹੋ ਗਏ, ਹਜੇ ਸਾਢੇ ਪੰਜ ਹੋਣੇ ਆ ਦਿਨ, ਦੇਖੋ ਕਿੰਨਾ ਜਮਾਂ ਹੀ ਦਿਨ ਜਿਹਾ ਛਿਪ ਗਿਆ। ਤੇ ਬਾਕੀ ਆਪਣੇ ਕੋਲ ਲੋ ਬਾਈ, ਅੱਜ ਤਕਰੀਬਨ ਕਾਫੀ ਹਨੇਰਾ ਹੋ ਗਿਆ, ਬਾਈ ਇਹਨਾਂ ਨੇ ਵੀ ਇੱਧਰ ਟਰੈਕਟਰ ਦਿੱਤਾ ਅੱਜ। ਤੇ ਦਿਨ ਬਾਈ ਦੇਖੋ ਬਹੁਤ ਫਰਕ ਪੈ ਗਿਆ ਦਿਨਾਂ ਦਾ, ਸਾਢੇ ਪੰਜ ਛੇ ਵਜੇ ਪੂਰਾ ਹਨੇਰਾ ਹੋ ਜਾਂਦਾ, ਸਾਢੇ ਪੰਜ ਵਜੇ ਸਾਰੀਆਂ ਏਜੰਸੀਆਂ ਤਕਰੀਬਨ ਅਸੀਂ ਬੰਦ ਕਰ ਦਿੰਦੇ ਇੱਥੇ। ਤੇ ਬਾਕੀ ਜਿੱਦਾਂ ਕਿ ਹਰੇਕ ਵੀਡੀਓ ਦੇ ਵਿੱਚ ਬਾਈ ਕਹਿੰਦੇ ਹੁੰਦੇ ਆ ਵੀ ਵੀ ਕਿਸੇ ਵੀ ਵੀਰ ਨੇ ਤਾਂ ਆਉਣਾ ਉਰੇ ਟਰੈਕਟਰ ਦੇਖਣ, ਕਈ ਵਾਰ ਕਿਸੇ ਨੇ ਵੀਡੀਓ ਦੇ ਵਿੱਚ ਦੇਖਿਆ ਹੁੰਦਾ ਬਾਈ, ਵੀਡੀਓ ਕਈ ਵਾਰ ਦਸ ਦਿਨ ਦੀ ਹਫ਼ਤੇ ਦੀ ਪਹਿਲਾਂ ਪਾਈ ਹੁੰਦੀ ਆ, ਠੀਕ ਹੈ ਜੀ। ਉਹ ਟਰੈਕਟਰ ਕਿਵੇਂ ਵਿਕ ਜਾਂਦਾ ਬਹੁਤ ਵਾਰ ਉਰੇ ਇੱਦਾਂ ਦਾ, ਕਈ ਵਾਰ ਬਾਈ ਕੋਈ ਬੰਦਾ ਫੋਨ ਕਰਕੇ ਨਹੀਂ ਆਉਂਦਾ, ਉਹ ਟਰੈਕਟਰ ਇੱਥੇ ਵਿਕ ਜਾਂਦਾ। ਫਿਰ ਸਾਨੂੰ ਥੋੜ੍ਹੀ ਜਿਹੀ ਬੰਦੇ ਨੂੰ ਤਾਂ ਚਲੋ ਲੱਗਣੀ ਲੱਗਣੀ ਤਕਲੀਫ, ਸਾਨੂੰ ਵੱਧ ਲੱਗਦੀ ਆ। ਤਾਂ ਕਦੇ ਵੀ ਆਉਣਾ ਬਾਈ ਹਮੇਸ਼ਾ ਫੋਨ ਕਰਕੇ ਹੀ ਆਉਣਾ ਇੱਥੇ, ਠੀਕ ਹੈ ਜੀ। ਇਹ ਮੈਂ ਅੱਗੇ ਵੀ ਥੋੜ੍ਹਾ ਜਿਹਾ ਕਹਿਣਾ ਵੀ ਜੇ ਕਈ ਵਾਰ ਫੋਨ ਨਹੀਂ ਚੱਕ ਹੁੰਦਾ ਹੁੰਦਾ ਬਾਈ, ਤਾਂ ਵੀਰ ਬਣ ਕੇ WhatsApp 'ਤੇ ਮੈਨੂੰ ਵੋਇਸ ਮੈਸੇਜ ਜਾਂ ਟੈਕਸਟ ਮੈਸੇਜ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਈ ਵੀਰ ਮੇਰੇ ਨਾਲ ਬਹੁਤ ਇਹ ਗੱਲ ਦੇ ਨਾਰਾਜ਼ ਆ ਵੀ ਤੂੰ ਫੋਨ ਨਹੀਂ ਚੱਕਦਾ ਹੈਗਾ ਬਾਈ, ਥੋੜ੍ਹਾ ਜਿਹਾ ਉਰੇ ਕੰਮਕਾਰ ਵਾਲੇ ਸਾਰਾ ਦਿਨ ਉਰੇ ਗਾਹਕ ਆਈ ਜਾਂਦੇ ਆ, ਕਈ ਵਾਰ ਕਿਸੇ ਬੰਦੇ ਮੂਹਰੇ ਫੋਨ ਨਹੀਂ ਚੱਕ ਹੁੰਦਾ। ਤਾਂ ਸਭ ਨੂੰ ਬੇਨਤੀ ਆਹੀ ਆ ਵੀ WhatsApp 'ਤੇ ਮੈਸੇਜ ਮੈਨੂੰ ਕਰਿਆ ਕਰੋ, ਮੈਂ ਥੋੜ੍ਹਾ ਅੱਧੇ ਘੰਟੇ ਦੋ ਘੰਟੇ ਤੱਕ ਜ਼ਰੂਰ ਰਿਪਲਾਈ ਕਰਿਆ ਕਰੂੰਗਾ। ਅਤੇ ਬਾਕੀ ਜਿਹੜੇ ਵੀ ਆਪਣੇ ਕੋਲ ਟਰੈਕਟਰ ਖੜ੍ਹੇ ਹੋਣਗੇ ਸਟੋਕ 'ਚ ਬਾਈ, ਤੁਹਾਨੂੰ ਕੱਲ੍ਹ ਨੂੰ ਆਪਾਂ ਸਾਰੇ ਦਿਖਾ ਦਾਂਗੇ ਇੱਕ ਵਾਰ। ਫਿਲਹਾਲ ਤਾਂ ਆਪਣੇ ਕੋਲ ਦੋ ਟਰੈਕਟਰ ਦੋ ਤਿੰਨੇ ਰਹਿ ਗਏ, ਠੀਕ ਹੈ ਜੀ। ਲਗਭਗ ਹੁਣ ਛੋਟੀ ਰਕਮ ਵਾਲਾ ਟਰੈਕਟਰ ਵੱਧ ਵਿਕਿਆ ਬਾਈ, ਡੇਢ ਦੋ ਦੋ ਲੱਖ ਵਾਲਾ। ਕੁਛ ਕੰਮਕਾਰ ਵੀ ਨਿਬੜ ਲਏ ਬਾਈ, ਕਣਕਾਂ ਦੀ ਬਿਜਾਈ ਹੋ ਲਈ, ਅਤੇ ਸਾਡਾ ਪਾਲ ਬਾਈ ਵੀ ਚੱਲਿਆ ਬਾਈ, ਪਾਲ ਬਾਈ ਸਾਡਾ ਇਹ ਸਾਰੀਆਂ ਏਜੰਸੀਆਂ ਬੰਦ ਕਰਾ ਕੇ ਬਾਈ ਫੇਰ ਜਾਂਦਾ ਘਰ ਨੂੰ, ਠੀਕ ਹੈ ਜੀ। ਕਬੂਟਾ ਵਾਲੇ ਵੀ ਬਾਈ ਆ ਸਾਡੇ ਨਾਲੇ ਆ। ਥੋੜ੍ਹਾ ਜਿਹਾ ਸਾਡੇ ਰੋਪੜ ਜ਼ਿਲ੍ਹੇ ਵਿੱਚ ਕੰਮ ਠੰਡਾ ਬਾਈ ਕਬੂਟਾ ਦਾ, ਹੋਰ ਇੱਧਰ ਜ਼ਿਲ੍ਹਿਆਂ ਵਿੱਚ ਨਵਾਂ ਵਿਕਿਆ, ਰੋਪੜ ਥੋੜ੍ਹਾ ਜਿਹਾ ਸਾਡੇ ਘੱਟ ਵਿਕਿਆ। ਛੇ ਸੱਤ ਮਹੀਨੇ ਹੋ ਗਏ ਏਜੰਸੀ ਆਈ ਨੂੰ, ਪਰ ਟਰੈਕਟਰਾਂ ਦੀ ਵਿਕਰੀ ਘੱਟ ਹੋਈ ਆ ਬਾਈ। ਅਸੀਂ ਤਾਂ ਹਰੇਕ ਦੀ ਅਰਦਾਸ ਕਰਦੇ ਹਾਂ ਵੀ ਜਿੰਨੇ ਵੀ ਉਰੇ ਬਾਈ ਸਭ ਦਾ ਟਰੈਕਟਰ ਵਿਕਣਾ ਚਾਹੀਦਾ, ਕੋਈ ਪਿੱਛੇ ਨਾ ਰਹੇ ਬਾਈ, ਠੀਕ ਹੈ ਜੀ। ਬਾਕੀ ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ, ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਜੀ ਸਕਰੀਨ 'ਤੇ। ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਆਪਣੇ ਫੋਨ 'ਤੇ ਕਰਕੇ ਲੈ ਸਕਦਾ ਜੀ। ਅਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਅਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।